ਚਾਲੀ ਪੰਜਾਹ ਪਸ਼ੂਆਂ ਦਾ ਕਦੇ ਪੰਗਾ ਨਾ ਲਵੇ ਉਹ, ਤਾਂ ਉਹ ਲਾਸ ਹੀ ਪਊਗਾ।
ਠੀਕ ਆ ਬਾਈ।
ਮੱਝ ਉਹਦੇ ਕੋਲੇ ਪੰਦਰਾਂ ਲੀਟਰ ਤੋਂ ਪਲੱਸ ਹੋਣੀ ਚਾਹੀਦੀ ਹੈ, ਪੰਦਰਾਂ ਲੀਟਰ ਤੋਂ ਥੱਲੇ ਨਾ ਹੋਵੇ।
ਠੀਕ ਹੈ, ਠੀਕ ਆ ਬਾਈ।
ਠੀਕ ਹੈ ਜੀ, ਸੋਲਾਂ ਹੋਵੇ, ਸਤਾਰਾਂ ਹੋਵੇ, ਜਾਣੀ ਕਿ ਨੌ ਦਸ ਲੀਟਰ ਰੱਖਣ ਵਾਲੀ ਦਾ ਕੋਈ ਫਾਇਦਾ ਨਹੀਂ।
ਹੂੰ
ਕੋਈ ਵੀ ਵੀਰ ਦਵਾਈ ਦੇਣ ਤੋਂ ਪਹਿਲਾਂ ਵੀਡੀਓ ਬਣਾਵੇ, ਜੋ ਪਿੱਛਾ ਦਿਖਾਉਂਦੀ ਹੈ, ਮੈਂ ਫੁੱਲ ਦਿਖਾਉਂਦੀ ਹੈ, ਉਹਦੀ ਵੀਡੀਓ ਬਣਾਵੇ ਤੇ ਉਸ ਤੋਂ ਚਾਰ ਦਿਨਾਂ ਬਾਅਦ ਵੀ ਉਸ ਦੀ ਵੀਡੀਓ ਬਣਾਵੇ।
ਹੂੰ ਹੂੰ ਹੂੰ
ਜੇ ਕਿਸੇ ਨੂੰ ਆਰਾਮ ਨਹੀਂ ਮਿਲਦਾ, ਉਹਦੇ ਪੈਸੇ ਦਾ ਦੇਖੋ ਵਾਪਸ ਕਰਨੇ ਹੀ ਕਰਨੇ, ਸੋ ਇਹ ਆਪਾਂ ਉਹਦਾ ਕਿਰਾਇਆ ਵੀ ਵਾਪਸ ਕਰਾਂਗੇ।
ਹੂੰ
ਤੇ ਅੱਜ ਤੱਕ ਇਹਦਾ ਕੋਈ ਨੈਗੇਟਿਵ ਰਿਜ਼ਲਟ ਨਹੀਂ ਆਇਆ ਜੀ ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ।
ਹੂੰ
ਪੂਰੇ ਦੇਸ਼ 'ਚ ਆਪਣੀ ਦਵਾਈ ਜਾ ਰਹੀ ਹੈ, ਕੋਰੀਅਰ ਦੀ ਵੀ ਸੁਵਿਧਾ ਹੈ। ਟਾਂਕੇ ਲੱਗੇ ਆ, ਬਘਿਆੜੀ ਲੱਗੀ ਹੈ, ਆਪਾਂ ਰੱਸੀਆਂ ਬੰਨ੍ਹਦੇ ਨੇ, ਬਘਿਆੜੀ ਕਹਿੰਦੇ ਉਹਨੂੰ, ਜਾਂ ਟਾਂਕੇ ਲਵਾ ਦਿੰਦੇ ਆ।
ਹੂੰ ਹਾਂ ਹਾਂ ਬਾਈ, ਠੀਕ ਹੈ ਬਾਈ।
ਜੇ ਸੀਰੀਅਸ ਕੇਸ ਵੀ ਹੈ, ਤਿੰਨ ਦਿਨਾਂ ਬਾਅਦ ਇਹ ਟਾਂਕੇ ਤੇ ਬਘਿਆੜੀ ਖਿਲਾਉਂਦੀ ਹੈ।
ਲਓ ਵੀ ਮਿੱਤਰੋ, ਸਿੱਧੂ ਡੈਰੀ ਫਾਰਮ ਮਾਨਸਾ ਦੇ ਵਿੱਚ ਪਹੁੰਚੇ ਹੋਏ ਆ ਬਾਈ ਕਾਲੇ ਕੋਲੇ, ਤੇ ਇਸ ਵੀਡੀਓ ਦੇ ਵਿੱਚ ਆਪਾਂ ਡਿਟੇਲ ਲੈ ਕੇ ਦੇਵਾਂਗੇ ਕਿ ਜੇ ਕਿਸੇ ਵੀਰ ਨੇ ਨਵਾਂ ਡੈਰੀ ਫਾਰਮ ਸ਼ੁਰੂ ਕਰਨਾ, ਕਿੰਨਾ ਖਰਚਾ ਕਰਨਾ ਪਊਗਾ, ਕੀ ਇਹਦੇ ਖਾਤਰ ਸਮਾਨ ਚਾਹੀਦਾ ਤੇ ਕਿਵੇਂ ਇਹ ਸ਼ੁਰੂ ਕਰ ਸਕਦਾਗਾ। ਤੇ ਅੱਜ ਆਪਾਂ ਬਾਈ ਕਾਲੇ ਕੋਲੇ ਆਏ ਆ, ਤੇ ਬਾਈ ਦੀ ਸਪੈਸ਼ਲ ਗੱਲ ਇਹ ਆ ਕਿ ਬਾਈ ਇੱਕ ਦਵਾਈ ਵੀ ਦਿੰਦਾਗਾ। ਜੇਕਰ ਪਸ਼ੂਆਂ ਦੇ ਭਾਰ ਪੈਂਦਾਗਾ, ਭਾਰ ਹਟਦਾ ਨਹੀਂਗਾ, ਦਵਾਈਆਂ ਲੈ ਲੈ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਤਾਂ ਬਾਈ ਨਾਲ ਆਪਾਂ ਉਸ ਚੀਜ਼ ਦੀ ਵੀ ਡਿਟੇਲ ਲੈ ਕੇ ਦੇਵਾਂਗੇ ਕਿ ਕਿਸ ਤਰੀਕੇ ਦੀ ਬਾਈ ਕੋਲ ਦਵਾਈ ਹੈ ਤੇ ਕਿਸ ਤਰੀਕੇ ਦਾ ਰਿਜ਼ਲਟ ਆ। ਜੇਕਰ ਰਿਜ਼ਲਟ ਨਹੀਂ ਮਿਲਦਾ ਤਾਂ ਬਾਈ ਪੈਸੇ ਵੀ ਵਾਪਸ ਕਰ ਦੂਗਾ, ਤੇ ਬਾਈ ਦੀ ਦਵਾਈ ਦਾ ਸੌ ਪਰਸੈਂਟ ਰਿਜ਼ਲਟ ਮਿਲਦਾ। ਤੇ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ ਡੈਰੀ ਫਾਰਮ ਸ਼ੁਰੂ ਕਰਨਾ, ਕਿਸ ਤਰੀਕੇ ਸ਼ੁਰੂ ਕਰ ਸਕਦੇ ਹੋਗੇ ਤੇ ਕਿਸ ਤਰੀਕੇ ਦਾ ਕੰਮ ਤੁਹਾਨੂੰ ਕਰਨਾ ਪਊ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਕਾਲੇ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਬਹੁਤ ਸਾਰੇ ਨੌਜਵਾਨ ਆ ਜਿਹੜੇ ਕੰਮ ਕਰਨਾ ਚਾਹੁੰਦੇ ਆ ਡੈਰੀ ਫਾਰਮ ਦਾ, ਪਰ ਉਹਨਾਂ ਨੂੰ ਰਸਤੇ ਦਾ ਨਹੀਂ ਪਤਾ ਕਿ ਕਿਹੜੇ ਰਸਤੇ ਪੈਣਾਗਾ ਤੇ ਕਿੱਥੋਂ ਕੰਮ ਸ਼ੁਰੂ ਕਰਨਾ।
ਜੀ ਜੀ
ਕਈ ਹੁੰਦੇ ਆ ਕਿ ਕਈ ਕਹਿ ਦਿੰਦੇ ਕਿ ਅਸੀਂ ਚਾਲੀ ਪੰਜਾਹ ਪਸ਼ੂਆਂ ਤੋਂ ਕੰਮ ਸ਼ੁਰੂ ਕਰ ਲਈਏ, ਕਿਵੇਂ ਸ਼ੁਰੂ ਕਰਨਾ?
ਜੀ
ਸਟਾਰਟਿੰਗ ਦੇ ਵਿੱਚੋਂ ਕੱਲਾ ਕੱਲਾ ਪੁਆਇੰਟ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਕਿੰਨੇ ਪਸ਼ੂਆਂ ਤੋਂ ਪਹਿਲਾਂ ਇਹ ਕੰਮ ਸ਼ੁਰੂ ਕਰ ਸਕਦੇ ਹਾਂ।
ਜੀ ਜੀ। ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਵੀ ਨੌਜਵਾਨ ਇਹ ਕਿੱਤੇ ਨੂੰ ਅਪਣਾਉਣਾ ਚਾਹੁੰਦਾ ਹੈਗਾ, ਚਾਲੀ ਪੰਜਾਹ ਪਸ਼ੂਆਂ ਦਾ ਕਦੇ ਪੰਗਾ ਨਾ ਲਵੇ ਉਹ, ਤਾਂ ਉਹ ਲਾਸ ਹੀ ਪਊਗਾ ਉਹਨੂੰ।
ਠੀਕ ਹੈ ਬਾਈ, ਲਾਸ ਹੋ ਜਾਂਦਾ।
ਮੈਂ ਤਾਂ ਦੇਖ ਮੇਰੀ ਰਾਏ ਤਾਂ ਇਹ ਹੈ, ਮੈਂ ਕਹਿੰਦਾ ਵੀ ਵੀ ਚਾਰ ਪਸ਼ੂਆਂ ਤੋਂ ਕੰਮ ਸਟਾਰਟ ਕਰ ਲਏ।
ਹੂੰ ਠੀਕ ਹੈ ਬਾਈ,
ਠੀਕ ਹੈ ਜੀ। ਮੇਨ ਪੁਆਇੰਟ ਕੀ ਹੈ ਜੇ ਪਸ਼ੂਆਂ 'ਚ ਮੱਝ ਉਹਦੇ ਕੋਲੇ ਪੰਦਰਾਂ ਲੀਟਰ ਤੋਂ ਪਲੱਸ ਹੋਣੀ ਚਾਹੀਦੀ ਹੈ, ਪੰਦਰਾਂ ਲੀਟਰ ਤੋਂ ਥੱਲੇ ਨਾ ਹੋਵੇ।
ਠੀਕ ਹੈ, ਠੀਕ ਹੈ ਬਾਈ।
ਠੀਕ ਹੈ ਜੀ, ਸੋਲਾਂ ਹੋਵੇ, ਸਤਾਰਾਂ ਹੋਵੇ, ਜਾਣੀ ਕਿ ਨੌ ਦਸ ਲੀਟਰ ਰੱਖਣ ਵਾਲੀ ਦਾ ਕੋਈ ਫਾਇਦਾ ਨਹੀਂ।
ਹੂੰ
ਜਿੱਥੇ ਉਹਨੇ ਚਾਰ ਰੱਖਣੀਆਂ ਦੋ ਰੱਖ ਲੇ, ਅੱਠ ਰੱਖਣੀਆਂ ਚਾਰ ਰੱਖ ਲੇ, ਤੇ ਆਪ ਉਹ ਕੰਮ ਕਰੇ, ਉਹਨੂੰ ਪਤਾ ਲੱਗਦਾ ਰਹੂਗਾ ਵੀ ਕੀ ਬਿਮਾਰੀਆਂ ਇਹਨਾਂ ਦੀਆਂ, ਕੀ ਇਹਦਾ ਖਰਚਾ, ਕੀ ਇਹਦਾ ਆਮਦਨ ਹੈ।
ਹੂੰ ਹੂੰ ਹਾਂ ਬਾਈ, ਇਹ ਚੀਜ਼ ਹੁੰਦੀ ਹੈ ਨਾ ਜਦੋਂ ਅਗਲਾ ਕਹਿੰਦਾ ਵੀ ਮੈਂ ਚਾਲੀ ਪੰਜਾਹ ਪਸ਼ੂ ਰੱਖ ਲਏ ਤੇ ਮੈਨੂੰ ਤਾਂ ਬਾਈ ਘਾਟਾ ਪੈ ਗਿਆ, ਡੈਰੀ 'ਚ ਕੁਝ ਬਚਿਆ ਨਹੀਂ, ਹਨਾ?
ਹਾਂਜੀ ਜੀ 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 ਜੀ। ਬਥੇਰੀਆਂ ਡੈਰੀਆਂ ਨੂੰ ਜਿੰਦੇ ਵੀ ਲੱਗੇ ਜੀ, ਬਥੇਰੇ ਬੰਦਿਆਂ ਨੇ ਇਸ ਕੰਮ 'ਚੋਂ ਰੋਟੀ ਵੀ ਖੱਟੀ ਹੈ ਜੀ।
ਹਾਂ, ਜਿੰਦੇ ਲੱਗੇ ਬਾਈ। ਹੂੰ ਤੇ ਬਾਈ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਮੈਨੇਜਮੈਂਟ ਦੀ। ਜਿਵੇਂ ਤੁਸੀਂ ਇਸ ਤਰੀਕੇ ਦਾ ਮਤਲਬ ਇਹਨਾਂ ਨੂੰ ਛਤਾ ਕੀਤਾਗਾ, ਇਸ ਤਰੀਕੇ ਦਾ ਤੁਸੀਂ ਫਾਰਮ ਬਣਾਇਆ, ਵੀ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾਗਾ ਵੀ ਐਵੇਂ ਦੀ ਇਹ ਚੀਜ਼ ਕਰਨੀ ਪੈਂਦੀ ਹੈ।
ਜੀ ਜੀ ਜੀ
ਕਈ ਹੁੰਦੇ ਨਾ ਸ਼ੈੱਡ ਪਾ ਦਿੰਦੇ ਆ, ਸਲੇਟਾਂ ਹੁੰਦੀਆਂ ਜਾਂ ਫਿਰ ਲੋਹੇ ਦੀਆਂ ਚਾਦਰਾਂ ਵਗੈਰਾ ਪਾਉਂਦੇ ਆ, ਵੀ ਤੁਸੀਂ ਆਹ ਮਤਲਬ ਇਹ ਇੱਕ ਹਿਸਾਬ ਦਾ ਬਾਂਸ ਦੀ ਜਿਹੜੀ ਛੱਤ ਵਗੈਰਾ ਪਾਈ ਆ, ਗਾਡਰ ਲਾਇਆ, ਮਤਲਬ ਇਹਦੇ ਖਾਤਰ ਕੀ ਧਿਆਨ ਰੱਖਣਾ ਪੈਂਦਾ ਕਿ ਇਹ ਕੀ ਕੰਮ ਆਉਂਦੀ, ਇਹਦਾ ਫਾਇਦਾ ਕੀ ਹੈਗਾ?
ਜੀ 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 ਜੀ। ਫਾਇਦਾ ਤਾਂ ਇਹ ਹੈ ਜੀ, ਗਰਮੀ ਦੇ ਵਿੱਚ ਇਹ ਠੰਡੀ ਰਹਿੰਦੀ ਹੈ, ਸਿਆਲ ਦੇ ਵਿੱਚ ਇਹ ਗਰਮ ਰਹਿੰਦੀ ਹੈ।
ਠੀਕ ਆ ਬਾਈ, ਗਰਮ ਰਹਿੰਦੀ ਆ।
ਦੂਜੀ ਗੱਲ ਇਹ ਸਸਤੀ ਪੈਂਦੀ ਹੈ।
ਠੀਕ ਹੈ।
ਜੇ ਆਪਾਂ ਦੂਜੀਆਂ ਛੱਤਾਂ ਜਿਵੇਂ ਚਾਦਰਾਂ ਹੋ ਗਈਆਂ, ਨਾਲੇ ਤਾਂ ਉਹ ਗਰਮ ਹੈਗੀਆਂ, ਠੀਕ ਹੈ ਜੀ, ਤੇ ਇਹ ਨਾਲੇ ਸਸਤੀ ਪੈਂਦੀ ਹੈ, ਨਾਲੇ ਗਰਮੀ ਦੇ ਵਿੱਚ ਠੰਡੀ ਹੈ ਤੇ ਸਿਆਲ ਦੇ ਵਿੱਚ ਗਰਮ ਹੈ।
ਹੂੰ ਹੂੰ ਇਹ ਟੈਂਪਰੇਚਰ ਜਿਹੜਾ ਪਸ਼ੂਆਂ ਦਾ ਆਪਣਾ ਪੂਰਾ ਮੇਨਟੇਨ ਕਰਕੇ ਰੱਖਦੀ ਆ ਨਾ ਬਈ।
ਹਾਂ, ਮੇਨਟੇਨ ਕਰਕੇ ਮੇਨਟੇਨ ਕਰਕੇ ਰੱਖਦੀ ਹੈ ਜੀ।
ਤੇ ਦੂਸਰੀ ਗੱਲ, ਜਿਹੜਾ ਅਸਲ 'ਚ ਪਸ਼ੂ ਨੂੰ ਐਨਵਾਇਰਮੈਂਟ ਹੈ ਉਹ ਖੇਤ ਦਾ ਹੋਣਾ ਚਾਹੀਦਾ।
ਹੂੰ। ਠੀਕ ਆ ਬਾਈ।
ਠੀਕ ਹੈ ਜੀ, ਹਰਾ ਚਾਰਾ ਜ਼ਰੂਰ ਹੋਣਾ ਚਾਹੀਦਾ, ਕੈਲਸ਼ੀਅਮ ਦੀ ਘਾਟ ਨਹੀਂ ਪੂਰੀ ਆਉਂਦੀ।
ਹੂੰ।
ਤੇ ਦੂਸਰੀ ਗੱਲ, ਜਿਹੜਾ ਫੀਡ ਦਾਣਾ ਹੈ ਉਹ ਘਰ ਦਾ ਬਣਾਉਣਾ ਚਾਹੀਦਾ, ਕਿਉਂ ਕਰਕੇ ਕੈਮੀਕਲ ਨਹੀਂ, ਦੇਖੋ ਜਿਹੜੋ ਮੁੱਲ ਦੀਆਂ ਫੀਡਾਂ ਜ਼ਿਆਦਾਤਰ ਕੈਮੀਕਲ ਹੁੰਦੇ ਹੈਗੇ।
ਹੂੰ। ਘਰ ਦਾ ਬਾਈ। ਹੂੰ।
ਠੀਕ ਹੈ ਜੀ, ਉਹ 'ਚ ਪਸ਼ੂਆਂ ਦੀ ਰਿਪੀਟਰ ਦੀ ਜਾਂ ਭਾਰ ਦੀ ਸਮੱਸਿਆ ਉਸੇ ਕਾਰਨ ਹੀ ਆਉਂਦੀ ਹੈਗੀ।
ਹੂੰ।
ਤੇ ਤੀਜੀ ਗੱਲ, ਕੋਈ ਵੀ ਮੰਨ ਵੀ ਵਿਅਕਤੀ ਤੋਂ ਚਲਾਉਂਦਾ ਤੇ ਦੁੱਧ ਉਹਦਾ ਸ਼ਹਿਰ ਦੇ ਵਿੱਚ ਸਪਲਾਈ ਕਰੇ।
ਹਾਂ, ਇਹ ਮਤਲਬ ਦੁੱਧ ਸਪਲਾਈ ਦੀ ਬਹੁਤ ਦਿੱਕਤ ਆਉਂਦੀ ਹੈ।
ਹਾਂਜੀ
ਕਈ ਬੰਦੇ ਹੁੰਦੇ ਨਾ, ਕਹਿੰਦੇ ਅਸੀਂ ਬਾਈ ਡੇਅਰੀ ਤੇ ਪਾ ਦਿੰਦੇ ਆਗੇ, ਉਹਨਾਂ ਨੂੰ ਰੇਟ ਵੀ ਘੱਟ ਮਿਲਦਾਗਾ ਤੇ ਫਿਰ ਉਹ ਜਿੰਦਾ ਲੱਗਣਾ ਹੀ ਲੱਗਣਾਗਾ ਡੇਅਰੀ ਨੂੰ, ਹਨਾ ਬਾਈ?
ਜੀ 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 ਹਾਂਜੀ। ਉਹ ਕਾਰਨ ਕੀ ਹੈ, ਜਿੱਥੇ ਆਪਾਂ ਨੂੰ ਜੇ ਪਿੰਡ 'ਚ ਆਪਾਂ ਚਾਲੀ ਪਸ਼ੂ ਰੱਖਦੇ ਆਂਗੇ, ਡੈਰੀ ਦੁੱਧ ਪਾਉਂਦੇ ਆ, ਤੇ ਸ਼ਹਿਰ ਦੇ ਵਿੱਚ ਉੱਥੇ ਆਪਣੇ ਪੰਦਰਾਂ ਪਸ਼ੂਆਂ ਦਾ ਹੀ ਵਾਧੂ ਹੈ ਜੀ, ਕਿਉਂ ਕਰਕੇ ਉੱਥੇ ਆਪਾਂ ਨੂੰ ਰੇਟ ਮਿਲ ਜਾਂਦਾ।
ਹੂੰ। ਠੀਕ ਆ ਬਾਈ, ਮਤਲਬ ਆਪਣਾ ਦੁੱਗਣੇ ਤਿੱਗਣੇ ਰੇਟ ਤੇ ਜਾਂਦਾ ਹਨਾ, ਰੇਟ ਮਿਲ ਜਾਂਦਾ।
ਹਾਂ, ਰੇਟ ਮਿਲ ਜਾਂਦਾ ਤੇ ਉਹਦੀ ਲੁੱਟ ਖਸੁੱਟ ਨਹੀਂ ਹੁੰਦੀ।
ਹਾਂ।
ਕੋਈ ਵੀ ਦੇਖੋ ਆਪਦੇ ਆਪਦੀ ਚੀਜ਼ ਦਾ ਉੱਥੇ ਆਪ ਮਾਲਕ ਹੈ ਬੰਦਾ।
ਹੂੰ।
ਡੈਰੀ ਵਾਲਾ ਤਾਂ ਬਗਾਨੇ ਹੱਥ ਗੱਲ ਹੈਗੀ, ਡੈਰੀ ਵਾਲੇ ਮਾਲਕ ਹੈ, ਚਾਹੇ ਫੈਂਟ ਘੱਟ ਲਾਉਣ ਚਾਹੇ ਵੱਧ ਲਾਉਣ।
ਕਿੱਥੇ, ਹਾਂ, ਮਤਲਬ ਡਾਇਰੈਕਟ ਸੇਲ ਕਰਨੀ ਕਿਸੇ ਕਿਤੇ ਆਪਣੇ ਦੁੱਧ ਦੀ, ਕਿੱਥੇ ਆਪਾਂ ਥਰਡ ਪਾਰਟੀ ਬੰਦੇ ਕੋਲ ਜਾਣਾ, ਉਹ ਗਾਹਾਂ ਆਪਦਾ ਮੁਨਾਫਾ ਅੱਡ ਕੱਢਦਾ, ਨਾਲੇ ਆਪਾਂ ਨੂੰ ਇਹਦਾ ਬੈਨੀਫਿਟ ਜ਼ਿਆਦਾ ਹੁੰਦਾਗਾ।
ਹਾਂਜੀ ਜੀ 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 ਜੀ
ਤਾਂ ਇਹਦਾ ਮਤਲਬ ਇਹੀ ਆ ਵੀ ਡਾਇਰੈਕਟ ਸੇਲ ਕਰਨੀ ਚਾਹੀਦੀ ਆ।
ਜੀ।
ਤੇ ਬਾਈ ਹੋਰ ਵੀ ਬਾਹਲੇ ਵੱਡੇ ਫਾਰਮ ਨਾਲੋਂ ਕਹਿਣ ਦਾ ਭਾਵ ਵੀ ਛੋਟਾ ਕੰਮ ਕੀਤਾ ਵਧੀਆ ਰਹਿੰਦਾ, ਆਪ ਕੰਮ ਕਰੇ।
ਹਾਂ, ਬੰਦਾ ਆਪ ਕੰਮ ਕਰੇ, ਉਹਨੂੰ ਪਤਾ ਲੱਗਦਾ ਰਹਿੰਦਾ ਵੀ ਕੀ ਇਹਨਾਂ ਨੂੰ ਕਿਹੋ ਜਿਹਾ ਇਹਨਾਂ ਨੂੰ ਵਾਤਾਵਰਨ ਚਾਹੀਦਾ, ਕਿਹੋ ਜਿਹਾ ਮੰਨ ਲਓ ਪਸ਼ੂਆਂ ਨੂੰ ਖੁਰਾਕ ਚਾਹੀਦੀ ਹੈਗੀ, ਤੇ ਕਿਹੋ ਜਿਹਾ ਆਪਾਂ ਨੂੰ ਪਸ਼ੂ ਚਾਹੀਦਾ, ਕੀ ਇਹਦਾ ਆਮਦਨ ਹੈ, ਕੀ ਇਹਦਾ ਖਰਚਾ ਹੈ।
ਹੂੰ। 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 ਨਾਲੇ ਬਾਕੀ ਬਾਈ ਇਹ ਚੀਜ਼ ਦੀ ਸਮਝ ਆ ਜਾਂਦੀ ਹੈ ਹਨਾ, ਮੰਨ ਲਓ ਚਾਰ ਪਸ਼ੂ ਰੱਖੇ ਆ, ਉਹਨੇ ਆਪ ਕੰਮ ਕੀਤਾ, ਉਹਨੂੰ ਚੰਗੀ ਤਰ੍ਹਾਂ ਸਮਝ ਲੱਗ ਗਈ।
ਠੀਕ ਹੈ ਜੀ, ਸਮਝ ਆ ਜਾਂਦੀ ਹੈ ਜੀ। ਦੇਖੋ ਜੀ, ਦੇਖੋ ਜਿਹੜਾ ਤਜਰਬਾ ਹੈ ਉਹ ਪ੍ਰੈਕਟੀਕਲ ਕਰਕੇ ਹੀ ਆਊਗਾ, ਨਾ ਕਿ ਇਕੱਲੀ ਪੜ੍ਹਾਈ ਨਾਲ ਨਹੀਂ ਆਉਂਦਾ।
ਠੀਕ ਹੈ ਬਾਈ, ਪੜ੍ਹਾਈ ਨਾਲ ਨਹੀਂ ਆਉਂਦਾ।
ਜੇ ਆਪਾਂ ਕਹਦੇ ਵੀ ਪੜ੍ਹ ਕੇ ਵੀ ਠੀਕ ਹੈ ਵੀ ਜਾਂ ਕੋਰਸ ਕਰ ਲਿਆ ਵੀ ਆਪਾਂ ਪਾ ਦੋ ਪੰਜਾਹ ਮੈਸਾਂ, ਉਹ ਮੈਂ ਨਹੀਂ ਵੀ ਮੈਂ ਨਹੀਂ ਇਸ ਗੱਲ ਦੀ ਰਾਏ ਦਿੰਦਾ।
ਹੂੰ। ਹੂੰ। ਇਸ ਟਾਈਮ ਬਾਈ ਆਪਣੇ ਕੋਲ ਕਿੰਨੇ ਪਸ਼ੂ ਆਗੇ ਬਾਈ? ਇੱਕ ਵਾਰੀ ਪਸ਼ੂਆਂ ਤੇ ਨਜ਼ਰ ਮਰਵਾ ਦੇ।
ਬਾਈ ਜੀ ਆਪਣੇ ਕੋਲੇ ਟੋਟਲ ਸੱਤਰ ਅੱਸੀ ਪਸ਼ੂ ਹੈਗੇ, ਤੀਹ ਚਾਲੀ ਪਸ਼ੂ ਆਪਣੇ ਉਰੇ ਹੈਗੇ, ਤੀਹ ਚਾਲੀ ਪਸ਼ੂ ਲਹਿਰਾ ਗਾਗਾ ਹੈਗੇ।
ਸੱਤਰ ਅੱਸੀ ਪਸ਼ੂ ਆ ਬਾਈ। ਹੂੰ। ਠੀਕ ਆ ਬਾਈ।
ਹਾਂਜੀ
ਤੇ ਬਾਈ ਇੱਕ ਗੱਲ ਹੋਰ ਆ, ਤੁਹਾਡੀ ਦਵਾਈ ਦੇ ਬਾਰੇ ਵੀ ਬਹੁਤ ਚਰਚੇ ਸੁਣੇ ਆ ਹਨਾ, ਤੇ ਵੀ ਪਸ਼ੂਆਂ ਨੂੰ ਜੇ ਭਾਰ ਪੈਂਦਾ ਹੋਵੇ, ਠੀਕ ਨਾ ਹੁੰਦਾ ਹੋਵੇ, ਬਾਈ ਗਰੰਟੀ ਤੁਸੀਂ ਲੈਂਦੇ ਹੋਗੇ, ਗਰੰਟੀ ਸ਼ੁਦਾ ਦਵਾਈ ਦਿੰਦੇ ਹੋਗੇ, ਤੇ ਉਹਦੇ ਬਾਰੇ ਦੱਸੋ ਦਰਸ਼ਕਾਂ ਨੂੰ ਵੀ ਕੀ ਚੀਜ਼ ਆ ਗਈ ਉਹ
ਹਾਂਜੀ ਹਾਂਜੀ ਜੀ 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 ਜੀ। ਪਹਿਲੀ ਗੱਲ ਤਾਂ ਜੀ ਦੇਖੋ, ਜਿਹੜੀ ਆਪਣੀ ਦਵਾਈ ਹੈ ਨਾ ਸਿਰਫ ਪੰਜਾਬ, ਪੰਜਾਬ ਤੋਂ ਬਾਹਰ ਜਿਵੇਂ ਹਿਮਾਚਲ, ਹਰਿਆਣਾ, ਗੁਜਰਾਤ, ਮਹਾਰਾਸ਼ਟਰ, ਰਾਜਸਥਾਨ, ਬਹੁਤ ਦੂਰ ਦੂਰ ਤੱਕ ਜਾ ਰਹੀ ਹੈ।
ਪੂਰੇ ਇੰਡੀਆ ਦੇ ਵਿੱਚ।
ਹਾਂ, ਪੂਰੇ ਇੰਡੀਆ ਦੇ ਵਿੱਚ ਕੀ ਕਹਿਣਾ, ਕੋਈ ਇਹੋ ਜਿਹਾ ਪਿੰਡ ਹੋਵੇ ਜਿੱਥੇ ਨਾ ਗਈ ਹੋਵੇ।
ਠੀਕ ਆ ਬਾਈ।
ਠੀਕ ਹੈ ਜੀ।
ਹੂੰ।
ਤੇ ਦੂਸਰੀ ਗੱਲ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਠੀਕ ਹੈ।
ਤੇ ਤੀਸਰੀ ਗੱਲ, ਗਾਂ ਹੈ ਚਾਹੇ ਮੱਝ ਹੈ ਚਾਹੇ ਅਫਸਰ ਝੋਟੀ ਹੈ, ਇੱਕੋ ਹੀ ਦਵਾਈ ਹੈ ਇਹ, ਚਾਹੇ ਸੂਈ ਹੋਈ ਹੈ ਚਾਹੇ ਸੂਣ ਵਾਲੀ ਹੈ, ਕਿਸੇ ਕਿਸਮ ਦਾ ਇਹਦਾ ਕੋਈ ਸਾਈਡ ਇਫੈਕਟ ਨਹੀਂ।
ਹੂੰ। ਹੂੰ। ਠੀਕ ਹੈ ਬਾਈ। ਹੂੰ। ਹੂੰ। ਠੀਕ ਹੈ ਬਾਈ।
ਤੇ ਦਵਾਈ ਦੀ ਕਾਸਟ ਹੈ ਪੰਜ ਸੌ ਤੋਂ ਲੈ ਕੇ ਪੱਚੀ ਸੌ ਤੱਕ ਇਹਦੀ ਕਾਸਟ ਹੈ।
ਠੀਕ ਹੈ ਬਾਈ।
ਜਿਹੜੇ ਭਰਾ ਨੂੰ ਦੇਖੋ ਪੰਜ ਸੌ ਦੀ ਲੋੜ ਹੈ ਉਹਨੇ ਪੱਚੀ ਸੌ ਦੀ ਕੀ ਕਰਨੀ ਹੈ, ਜਿਹੜੇ ਨੂੰ ਪੱਚੀ ਸੌ ਦੀ ਲੋੜ ਹੈ ਉਹਨੂੰ ਪੰਜ ਸੌ ਦੀ ਪੂਰ ਪੂਰੀ ਤਰ੍ਹਾਂ ਠੀਕ ਨਹੀਂ ਕਰ ਸਕਦੀ।
ਹੂੰ। ਹੂੰ। ਠੀਕ ਹੈ ਬਾਈ।
ਹਾਂ, ਜੇ ਕਿਸੇ ਨੇ ਰਿਜ਼ਲਟ ਦੇਖਣਾ ਉਹ ਪੰਜ ਸੌ ਦੀ ਯੂਜ਼ ਕਰ ਸਕਦਾ।
ਹੂੰ। ਠੀਕ ਹੈ।
ਮੰਨ ਲਓ ਜਿਹੜੀ ਆਪਣੀ ਦਵਾਈ ਹੈ ਇਹ ਤਿੰਨ ਦਿਨਾਂ ਦੇ ਵਿੱਚ ਟਾਂਕੇ ਲੱਗੇ ਆ, ਬਘਿਆੜੀ ਲੱਗੀ ਹੈ, ਆਪਾਂ ਰੱਸੀਆਂ ਬੰਨ੍ਹਦੇ ਨੇ, ਬਘਿਆੜੀ ਕਹਿੰਦੇ ਉਹਨੂੰ, ਜਾਂ ਟਾਂਕੇ ਲਵਾ ਦਿੰਦੇ ਆ।
ਹੂੰ। ਹਾਂ ਹਾਂ ਬਾਈ।
ਜੇ ਸੀਰੀਅਸ ਕੇਸ ਵੀ ਹੈ, ਤਿੰਨ ਦਿਨਾਂ ਬਾਅਦ ਇਹ ਟਾਂਕੇ ਤੇ ਬਘਿਆੜੀ ਖਿਲਾਉਂਦੀ ਹੈ, ਜਾਣੀ ਕਿ ਉਹ ਕੇਸ ਨੂੰ ਸੋਲਵ ਕਰ ਦਿੰਦੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਤਿੰਨ ਦਿਨਾਂ ਦੇ ਵਿੱਚ ਦੇਖੋ ਜੇ ਰਿਜ਼ਲਟ ਦੇਖਣਾ ਕਿਸੇ ਨੇ, ਨਾ ਤਾਂ ਹਜ਼ਾਰ ਦੀ ਦਵਾਈ ਲੱਗੇ, ਨਾ ਪੱਚੀ ਸੌ ਦੀ ਲੱਗੇ, ਨਾ ਪੰਦਰਾਂ ਸੌ ਦੀ, ਪੰਜ ਸੌ ਦੀ ਵੀ ਪੰਜ ਦਿਨਾਂ ਦੇ ਵਿੱਚ ਲੱਗੂਗੀ।
ਹੂੰ ਪੱਚੀ ਸੌ ਦੀ। ਹੂੰ ਠੀਕ ਹੈ ਬਾਈ।
ਰਿਜ਼ਲਟ ਦੇਖਣਾ ਕੋਈ ਪੰਜ ਸੌ ਦੀ ਮੰਗਾ ਸਕਦਾ ਹੈ, ਪਰ ਦਵਾਈ ਕੇਸ ਤੇ ਡਿਪੈਂਡ ਹੈ।
ਠੀਕ ਹੈ ਬਾਈ, ਵੀ ਕਿਸ ਹਿਸਾਬ ਦੀ ਕੰਡੀਸ਼ਨ ਆ ਪਸ਼ੂ ਦੀ।
ਹਾਂਜੀ ਹਾਂਜੀ ਹਾਂਜੀ। ਤੇ ਦੂਜੀ ਗੱਲ, ਇਹਦੀ ਸੌ ਪਰਸੈਂਟ ਗਰੰਟੀ ਹੈ ਜੀ। ਗਰੰਟੀ ਦੀ ਇਹ ਹੈ, ਕੋਈ ਵੀ ਵੀਰ ਦਵਾਈ ਦੇਣ ਤੋਂ ਪਹਿਲਾਂ ਵੀਡੀਓ ਬਣਾਵੇ, ਜੋ ਪਿੱਛਾ ਦਿਖਾਉਂਦੀ ਹੈ, ਮੈਂ ਫੁੱਲ ਦਿਖਾਉਂਦੀ ਹੈ, ਉਹਦੀ ਵੀਡੀਓ ਬਣਾਵੇ ਤੇ ਉਸ ਤੋਂ ਚਾਰ ਦਿਨਾਂ ਬਾਅਦ ਵੀ ਉਸ ਦੀ ਵੀਡੀਓ ਬਣਾਵੇ।
ਹੂੰ ਹੂੰ ਹੂੰ
ਜੇ ਕਿਸੇ ਨੂੰ ਆਰਾਮ ਨਹੀਂ ਮਿਲਦਾ, ਉਹਦੇ ਪੈਸੇ ਦਾ ਦੇਖੋ ਵਾਪਸ ਕਰਨੇ ਹੀ ਕਰਨੇ, ਸੋ ਇਹ ਆਪਾਂ ਉਹਦਾ ਕਿਰਾਇਆ ਵੀ ਵਾਪਸ ਕਰਾਂਗੇ।
ਹੂੰ
ਇਸ ਤੋਂ ਵੱਡੀ ਆਪਾਂ ਗਰੰਟੀ ਦੇ ਵੀ ਨਹੀਂ ਸਕਦੇ।
ਨਾ ਬਾਈ, ਇਦੋਂ ਵੱਡੀ ਗਾਰੰਟੀ ਤਾਂ ਕੋਈ ਦੇ ਵੀ ਨਹੀਂ ਸਕਦਾਗਾ।
ਹਾਂਜੀ ਜੀ
ਬਾਕੀ ਐਡੀ ਵੱਡੀ ਗੱਲ ਕਹਿਣੀ ਬਹੁਤ ਔਖੀ ਹੁੰਦੀ ਆ, ਕੋਈ ਕਹਿੰਦਾ ਵੀ ਨਹੀਂ ਬਾਈ।
ਜੀ ਜੀ ਜੀ
ਬਾਈ ਨੂੰ ਆਪਦੀ ਗਾਰੰਟੀ ਜਿਹੜੀ ਆ ਦਵਾਈ ਦੇ ਉੱਤੇ ਪੂਰਾ ਵਿਸ਼ਵਾਸ ਆ, ਯਕੀਨ ਆ ਤੇ ਰਿਜ਼ਲਟ ਬਾਈ ਨੂੰ ਮਿਲ ਰਿਹਾ।
ਜੀ ਜੀ
ਆਲ ਇੰਡੀਆ ਡਿਲੀਵਰ ਹੁੰਦੀ ਆ, ਕੋਰੀਅਰ ਜਾਂਦੇ ਆ ਕਿ ਦਿਨੋਂ ਦਿਨ, ਤੇ ਬਾਈ ਗਾਰੰਟੀ ਲੈਂਦਾ।
ਜੀ ਜੀ
ਜੇਕਰ ਭਾਰ ਪੈਂਦਾਗਾ, ਬਹੁਤ ਕੰਡੀਸ਼ਨ ਖਰਾਬ ਹੋਈ ਪਈ ਹੈਗੀ, ਤਾਂ ਇਸ ਦਵਾਈ ਦੇ ਨਾਲ ਤੁਸੀਂ ਪਹਿਲਾਂ ਦਵਾਈ ਲੈਣ ਤੋਂ ਪਹਿਲਾਂ ਆਪਣੇ ਪਸ਼ੂ ਦੀ ਵੀਡੀਓ ਬਣਾਓ, ਵੀਡੀਓ ਬਣਾਉਣ ਤੋਂ ਬਾਅਦ ਦਵਾਈ ਦਿਓ ਤੇ ਚਾਰ ਪੰਜ ਦਿਨਾਂ ਬਾਅਦ ਰਿਜ਼ਲਟ ਦੇਖਿਓ ਬਾਈ।
ਜੀ
ਜੇਕਰ ਰਿਜ਼ਲਟ ਨਾ ਮਿਲਿਆ, ਬਾਈ ਨੂੰ ਦੁਬਾਰਾ ਫੋਨ ਲਾ ਲਿਓ ਤੁਸੀਂ।
ਜੀ ਜੀ।
ਤੇ ਬਾਈ ਆਪਣਾ ਐਡਰੈਸ ਤੇ ਫੋਨ ਨੰਬਰ ਕੀ ਆ ਉਹ ਦੱਸੋ।
ਐਡਰੈਸ ਜੀ ਆਪਣਾ ਇਹ ਪਿੰਡ ਰਾਪਰ, ਜ਼ਿਲ੍ਹਾ ਮਾਨਸਾ, ਤੇ ਫੋਨ ਨੰਬਰ ਆਪਣਾ ਛਿਆਸੀ ਨੌ ਸੌ ਬਾਨਵੇਂ ਸੋਲਾਂ ਇੱਕ ਸੌ ਉਣੰਜਾ ਜੀ।
ਠੀਕ ਆ ਬਾਈ। ਹੂੰ ਠੀਕ ਆ ਬਾਈ।
ਇੱਕ ਆਪਾਂ ਚੱਲਦੀ ਵੀਡੀਓ 'ਚ ਇਹ ਦਵਾਈ ਜੀ ਲਹਿਰਾ ਗਾਗਾ ਵੀ ਮਿਲਦੀ ਹੈ, ਜੋ ਮੂਨਕ ਪਾਤੜਾਂ ਦੇ ਕੋਲ ਹੈਗਾ, ਤੇ ਇੱਥੋਂ ਤਾਂ ਦੇਖੋ ਮਿਲਣੀ ਮਿਲਣੀ ਤੇ ਜਾਣੀ ਕਿ ਉੱਥੇ ਹੀ ਮਿਲਦੀ ਹੈ।
ਲਹਿਰਾ ਗਾਗਾ ਵੀ। ਠੀਕ ਆ ਬਾਈ। ਹੂੰ
ਤੇ ਕਈ ਥਾਵਾਂ ਤੇ ਲੋਕ ਹਿਮਾਚਲ ਦੇ ਵਿੱਚ ਇੱਕ ਬੰਦਾ ਵੇਚ ਰਿਹਾ ਜੀ, ਰਾਜਸਥਾਨ ਦੇ ਵਿੱਚ ਇੱਕ ਬੰਦਾ ਵੇਚ ਰਿਹਾ, ਉਹਨਾਂ ਦੀ ਮੱਝ ਠੀਕ ਹੋਈ, ਅੱਗੇ ਉਹਨਾਂ ਨੇ ਵੇਚਣ ਦਾ ਕੰਮ ਵੀ ਸਟਾਰਟ ਕਰਤਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਮਤਲਬ ਤੁਹਾਡੇ ਤੋਂ ਲੈ ਕੇ ਗਾਹਾਂ ਵੇਚ ਰਹੇ ਆ।
ਹਾਂ, ਇੱਕ ਬੰਦੇ ਦੇ ਕਹਿਣ ਦੇ ਮੁਤਾਬਕ ਕਹਿੰਦਾ ਵੀ ਮੈਂ ਬੱਕਰੀ ਦੇ ਵੀ ਯੂਜ਼ ਕਰਿਆ, ਬੱਕਰੀ ਵੀ ਠੀਕ ਹੋਈ, ਜਾਣੀ ਕਿ ਅਸੀਂ ਕਦੇ ਬੱਕਰੀ ਦੇ ਯੂਜ਼ ਨਹੀਂ ਕਰਿਆ।
ਠੀਕ ਆ ਬਾਈ, ਤੁਸੀਂ ਮਤਲਬ ਹਾਂ ਠੀਕ ਹੈ, ਠੀਕ ਹੈ।
ਉਹਦੇ ਦੱਸਣ ਦੇ ਮੁਤਾਬਕ ਜਾਣੀ ਕਿ ਜੇ ਉਹਦਾ ਰਿਜ਼ਲਟ ਆਇਆ ਤੇ ਅੱਜ ਤੱਕ ਇਹਦਾ ਕੋਈ ਨੈਗੇਟਿਵ ਰਿਜ਼ਲਟ ਨਹੀਂ ਆਇਆ ਜੀ, ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ।
ਹੂੰ ਹੂੰ
ਪੂਰੇ ਦੇਸ਼ 'ਚ ਆਪਣੀ ਦਵਾਈ ਜਾ ਰਹੀ ਹੈ, ਕੋਰੀਅਰ ਦੀ ਵੀ ਸੁਵਿਧਾ ਹੈ। ਤੇ ਇਸ ਤੋਂ ਇਲਾਵਾ ਆਪਾਂ ਦਵਾਈ ਹੋਰ ਵੀ ਦਿੰਦੇ ਆ ਜੋ ਪਸ਼ੂ ਰਿਪੀਟਰ ਹੁੰਦੇ ਹੈਗੇ, ਉਹਦੀ ਹਾਂ ਉਹ ਵੀ ਬੜੀ ਸਮੱਸਿਆ ਹੈ, ਪਰ ਉਹਦੀ ਗਰੰਟੀ ਨਹੀਂ ਜੀ।
ਠੀਕ ਆ ਬਾਈ, ਰਿਪੀਟਰ ਪਸ਼ੂ। ਹੂੰ ਠੀਕ ਹੈ ਬਾਈ।
ਉਹਦਾ ਟ੍ਰਾਇਲ ਘੱਟ ਹੈ, ਪੈਂਹਠ ਪਸ਼ੂਆਂ ਦੇ ਹਜੇ ਪ੍ਰਯੋਗ ਕਰਿਆ, ਦਸ ਪਸ਼ੂ ਫੇਲ ਹੋ ਗਏ, ਪਚਵੰਜਾ ਪਸ਼ੂ ਪਾਸ ਵੀ ਹੋ ਗਏ।
ਹਜੇ ਤੁਸੀਂ ਮੰਨ ਲਓ ਵੀ ਉਹਦੇ ਤੇ ਕੰਮ ਕਰ ਰਹੇ ਹੋ ਬਾਈ, ਹਨਾ?
ਹਾਂ, ਕੰਮ ਕਰ ਰਹੇ ਆ। ਉਹ ਛੇ ਸੌ ਦੀ ਦਵਾਈ ਹੈ, ਛੇ ਸੌ 'ਚ ਹੀ ਦਿੰਦੇ ਹੈਗੇ।
ਠੀਕ ਹੈ ਬਾਈ।
ਠੀਕ ਹੈ ਜੀ। ਜਿਵੇਂ ਇਹਦੀ ਗਰੰਟੀ, ਇਹ ਤਾਂ ਹੁਣ ਪੰਜ ਛੇ ਹਜ਼ਾਰ ਬੰਦਾ ਲੈ ਗਿਆ ਜੀ, ਅੱਜ ਤੱਕ ਕਿਸੇ ਦੀ ਨੈਗੇਟਿਵ ਕੰਪਲੇਂਟ ਨਹੀਂ ਆਈ।
ਹੂੰ ਇਹਦੇ ਤੁਹਾਨੂੰ ਮਤਲਬ ਇਹਦੇ ਬਾਈ ਇਹ ਦਵਾਈ ਦੇ ਨਾ ਪੂਰੇ ਬਾਈ ਨੂੰ ਰਿਜ਼ਲਟ ਮਿਲਿਆ, ਪਹਿਲਾਂ ਆਪ ਵਰਤੀ ਆ, ਫੇਰ ਗਾਹਾਂ ਜਿਹੜੀ ਦਿੱਤੀ ਹੈਗੀ।
ਠੀਕ,
ਹੁਣ ਉਹ ਚੀਜ਼ ਤਾਂ ਬਾਈ ਦੂਸ- ਦੂਸਰੀ ਜਿਹੜੀ ਰਿਪੀਟਰ ਵਾਲੀ ਦਵਾਈ ਆ ਉਹਦੇ ਤੇ ਬਾਈ ਕੰਮ ਕਰ ਰਿਹਾ, ਉਹ ਵੀ ਜਲਦੀ ਮਤਲਬ ਸਹੀ ਹੋ ਜਾਊ ਨਾ ਬਾਈ, ਹੌਲੀ ਹੌਲੀ, ਗਰੰਟੀ ਨਹੀਂ।
ਹਾਂ ਹਾਂ, ਉਹ ਗਰੰਟੀ ਨਹੀਂ ਜੀ।
ਹਾਂ ਹਜੇ ਹਾਂ।
ਠੀਕ ਹੈ ਜੀ, ਉਹ ਜਿੰਨਾ ਚਿਰ ਆਪਾਂ ਨੂੰ ਟ੍ਰਾਇਲ ਜ਼ਿਆਦਾ ਨਹੀਂ ਲੱਗਦੇ, ਓਨਾ ਚਿਰ ਆਪਾਂ ਗਰੰਟੀ ਨਹੀਂ ਦੇ ਸਕਦੇ। ਹਾਂ, ਕੋਈ ਯੂਜ਼ ਕਰਨੀ ਹੈ ਉਹ ਅਗਲੇ ਦੀ ਮਰਜ਼ੀ ਹੈਗੀ।
ਹੂੰ ਤੇ ਉਹੀ ਗੱਲ ਆ ਬਈ, ਜਦੋਂ ਮਨ ਨੂੰ ਤਸੱਲੀ ਹੋਗੀ ਬਾਈ ਨੇ, ਉਦੋਂ ਬਾਈ ਗਰੰਟੀ ਵੀ ਲੈਣ ਲੱਗ ਜੂਗਾ। ਹਲੇ ਬਾਈ ਜਿਹੜੇ ਉਹ ਦਵਾਈ ਦੇ ਰਿਹਾ ਪਰ ਉਹਦੀ ਗਰੰਟੀ ਨਹੀਂ ਲੈ ਰਿਹਾ, ਪਰ ਜਿਹੜੀ ਭਾਰ ਪੈਣ ਦੀ ਦਵਾਈ ਆ ਉਹਦੀ ਸੌ ਪਰਸੈਂਟ ਬਾਈ ਗਰੰਟੀ ਲੈਂਦਾਗਾ।
ਹਾਂਜੀ ਜੀ।
ਤੁਸੀਂ ਵਰਤ ਕੇ ਦੇਖ ਲਿਓ, ਚਾਰ ਪੰਜ ਦਿਨ ਵਰਤ ਕੇ ਦੇਖ ਲਓ, ਘੱਟ ਵਰਤ ਕੇ ਦੇਖ ਲਓ, ਤੁਹਾਨੂੰ ਪੱਕਾ ਪਤਾ ਲੱਗ ਜੂ।
ਤੇ ਦੂਜੀ ਗੱਲ ਜੀ, ਮੇਰੀ ਸਾਰੇ ਭਰਾਵਾਂ ਨੂੰ ਬੇਨਤੀ, ਆਪਣਾ ਪੇਜ ਹੈਗਾ YouTube ਤੇ ਵੀ ਹੈ, Facebook ਤੇ ਵੀ ਹੈ, ਸਿੱਧੂ ਡੇਅਰੀ ਫਾਰਮ ਮਾਨਸਾ।
ਹੂੰ ਠੀਕ ਹੈ ਬਾਈ।
ਉਹ 'ਚ ਸਾਰੀਆਂ ਹੀ A ਤੋਂ Z ਮੰਨ ਵੀ ਭਾਰ ਦੀਆਂ ਵੀਡੀਓ ਹੈ
ਠੀਕ ਹੈ। ਤੇ ਬਾਈ ਬਾਈ ਦਾ ਪੇਜ ਆਪਾਂ ਮੈਂਸ਼ਨ ਵੀ ਕਰ ਦਾਂਗੇ ਨਾ, Sidhu dairy farm Mansa ਮੈਂਸ਼ਨ ਕਰ ਦਾਂਗੇ।
Mansa. ਹਾਂਜੀ
ਉਹਦੇ ਵਿੱਚ ਕਸਟਮਰ ਜਿਹੜੇ ਦਵਾਈ ਲੈ ਕੇ ਗਏ ਆ ਉਹਨਾਂ ਸਾਰਿਆਂ ਦੇ ਰਿਵਿਊ ਮਿਲ ਜਾਣਗੇ ਤੁਹਾਨੂੰ, ਕੱਲੇ ਕੱਲੇ ਦਾ ਪਤਾ ਲੱਗ ਜੂਗਾ ਹਨਾ ਬਾਈ।
ਵੀ ਹਾਂਜੀ, ਉਹ 'ਚ ਵੀ ਮੰਨ ਲਓ ਕੋਈ ਪਹਿਲੀ ਵਾਰ ਆਉਂਦਾ ਜੀ, ਕੋਈ ਮੰਨ ਲਓ ਕਿਸੇ ਦੀ ਮੱਝ ਠੀਕ ਹੋਈ ਹੈ ਗਵਾਂਢੀ ਨੂੰ ਦਵਾਉਣ ਆਉਂਦਾ ਹੈਗਾ, ਕੋਈ ਮੰਨ ਲਓ ਰਿਜ਼ਲਟ ਹਜੇ ਪੰਜ ਸੱਤ ਦਿਨਾਂ ਨੂੰ ਦੱਸਣ ਵਾਲਾ ਹੈਗਾ, ਕੋਈ ਕਿਵੇਂ, ਉਹ ਸਾਰਾ ਪਤਾ ਲੱਗ ਜੂ ਉਹਦੇ ਵਿੱਚ।
ਹੂੰ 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 ਠੀਕ ਆ ਬਾਈ।
ਹਾਂਜੀ, ਕੋਈ ਹਿਮਾਚਲ ਦਾ ਆਉਂਦਾ, ਕੋਈ ਪੰਜਾਬ ਦਾ ਆਉਂਦਾ, ਕੋਈ ਹਰਿਆਣੇ ਦਾ ਆਉਂਦਾ।
ਤੇ ਇੱਕ ਬਾਈ ਆਪਣਾ ਫੋਨ ਨੰਬਰ ਤੇ ਐਡਰੈਸ ਦੁਬਾਰਾ ਬੋਲ ਦਿਓ ਤੇ ਕਿੱਥੋਂ ਦਵਾਈ ਲੈ ਸਕਦਾ ਉਹ ਚੀਜ਼ ਦੱਸ ਦਿਓ।
ਫੋਨ ਨੰਬਰ ਜੀ ਆਪਣਾ ਛਿਆਸੀ ਨੌ ਬਾਨਵੇਂ ਸੋਲਾਂ ਇੱਕ ਸੌ ਉਣੰਜਾ। ਦੋ ਥਾਵਾਂ ਤੇ ਇਹ ਦਵਾਈ ਮਿਲਦੀ ਹੈ ਜੀ, ਪਿੰਡ ਰਾਪਰ ਜ਼ਿਲ੍ਹਾ ਮਾਨਸਾ ਤੇ ਦੂਸਰਾ ਜੀ ਲਹਿਰਾ ਗਾਗਾ ਜੋ ਮੂਨਕ ਪੱਤਣਾ ਦੇ ਕੋਲ ਹੈ, ਉੱਥੋਂ ਵੀ ਇਹ ਦਵਾਈ ਮਿਲ ਜਾਂਦੀ ਹੈ ਜੀ।
ਲਓ ਵੀ, ਆਪਾਂ ਐਡਰੈਸ ਤੇ ਨੰਬਰ ਬਾਈ ਦਾ ਦੱਸਤਾ, ਜੇ ਦਵਾਈ ਲੈਣੀ ਆ ਤਾਂ ਬਾਈ ਨਾਲ ਕਾਲ ਤੇ ਰਾਬਤਾ ਜਿਹੜਾ ਕਾਇਮ ਤੁਸੀਂ ਕਰ ਸਕਦੇ ਹੋ।